ਹਾਂਜੀ, ਅੱਜ ਗੱਲਬਾਤ ਜ਼ਿੰਦਗੀ ਦੀ ਸੱਚਾਈ ਬਾਰੇ ਕਿ ਇਸਤਰੀ ਇੱਕ ਅਧਿਆਪਕ, ਉਹ ਬੱਚਿਆਂ ਦੀ ਅਧਿਆਪਕ ਵੀ, ਮਾਂ ਵੀ, ਘਰ ਦੇ ਬੱਚਿਆਂ ਦੀ ਵੀ ਮਾਂ ਵੀ ਹੁੰਦੀ ਆ, ਇੱਕ ਗੁਰੂ ਜਾਂ ਅਧਿਆਪਕ ਵੀ ਹੁੰਦੀ ਹੈ। ਉਹਦੇ ਬਾਰੇ ਛੋਟੀ ਜਿਹੀ ਇੱਕ ਪੋਇਮ ਲਿਖੀ ਹੈ ਤੇ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਇੱਕ ਇਸਤਰੀ ਅਧਿਆਪਕ ਅਤੇ ਮਾਂ 60 ਸਾਲ ਬਾਅਦ ਹਰ ਸਮੇਂ ਵਿਦਿਆਰਥੀਆਂ ਤੇ ਬੱਚਿਆਂ ਨਾਲ ਘਿਰੀ, ਬਾਅਦ 'ਚ 60 ਸਾਲ ਤੋਂ ਬਾਅਦ ਇਕੱਲੀ ਰਹਿ ਜਾਂਦੀ ਹੈ। ਇੱਕ ਇਸਤਰੀ ਅਧਿਆਪਕ ਆਪਣੇ ਸਕੂਲ ਦੇ ਬੱਚਿਆਂ ਦੀ ਮਾਂ ਵੀ ਹੁੰਦੀ ਹੈ, ਖਾਸ ਕਰਕੇ ਲੜਕੀਆਂ ਦੀ। ਉਹਨਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਸੁਣਦੀ, ਉਹਨਾਂ ਨੂੰ ਸਮਾਜ ਬਾਰੇ ਜਾਗਰੂਕ ਕਰਦੀ, ਜ਼ਮਾਨੇ ਬਾਰੇ ਦੱਸਦੀ, ਉਹਨਾਂ ਦੇ ਘਰ ਦੇ ਹਾਲਾਤ ਸਮਝਦੀ, ਜਿਹੜਾ ਹੈ ਆਪਣੇ ਬੱਚਿਆਂ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਸਮਝਦੀ। ਆਪਣੇ ਵਿਦਿਆਰਥੀ ਤੇ ਬੱਚੇ ਉਹਨੂੰ ਇੱਕੋ ਜਿਹੇ ਮਹਿਸੂਸ ਹੁੰਦੇ ਆ। ਸਕੂਲ ਦੇ ਬੱਚੇ ਅਤੇ ਘਰ ਦੇ ਬੱਚਿਆਂ ਵਿੱਚ ਘਿਰੀ, ਸਭ ਕੁਝ ਸੁੱਧ-ਬੁੱਧ ਖੋਈ, ਉਹਨਾਂ ਨੂੰ ਹੀ ਆਪਣੀ ਜ਼ਿੰਦਗੀ ਮੰਨ ਬੈਠਦੀ ਹੈ। ਪਰ 60 ਸਾਲ ਬਾਅਦ ਵਿਦਿਆਰਥੀਆਂ ਤੋਂ ਵੀ ਅਲੱਗ ਤੇ ਬੱਚਿਆਂ ਤੋਂ ਵੀ ਅਲੱਗ, ਇਕੱਲੀ ਚੁੱਪ ਹੋ ਜਾਂਦੀ ਹੈ ਕਿ ਕਿਸ ਨੂੰ ਪੜ੍ਹਾਵੇ। ਸਾਰੇ ਵਿਦਿਆਰਥੀ ਤੇ ਬੱਚੇ ਆਪਣਾ ਆਪਣਾ ਰਸਤਾ ਚੁਣ ਕੇ ਆਪਣੇ ਰਸਤੇ ਤੇ ਤੁਰ ਜਾਂਦੇ ਨੇ। ਇੱਕ ਇਸਤਰੀ ਅਧਿਆਪਕ ਤੇ ਇੱਕ ਮਾਂ ਬਹੁਤ ਇਕੱਲੀ ਰਹਿ ਜਾਂਦੀ ਹੈ। ਇੱਕ ਇਸਤਰੀ ਅਧਿਆਪਕ ਤੇ ਮਾਂ ਬਹੁਤ ਇਕੱਲੀ ਰਹਿ ਜਾਂਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਬੜੀ ਵਧੀਆ ਮੈਨੂੰ ਲੱਗੀ ਸੀ ਇਹ ਗੱਲ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। Thank you.